ਲੈ ਵੀ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਨ ਲੱਗੇ ਹਾਂ ਪੌਦ ਦੀ ਤਿਆਰੀ। ਇਹ ਲਿਆਂਦੀ ਐਤਕੀ ਆਪਣੇ ਆਲੂ ਲਾਉਣ ਦੀ ਸਕੀਮ ਆ 2 ਕਿੱਲੇ, ਤੇ 2 ਕਿੱਲਿਆਂ 'ਚ ਆਪਾਂ 1509 ਵੈਰਾਈਟੀ ਲਾ ਰਹੇ ਹਾਂ। ਇਹ ਸ਼ਾਰਟ ਟਾਈਮ ਦੀ ਵੈਰਾਈਟੀ ਆ ਤੇ ਗਰਮੀ ਵੀ ਝੱਲ ਜਾਂਦੀ ਹੈ, ਕਿਉਂਕਿ ਗੋਭੀ ਗੋਭੀ ਜਿਹੜੀ ਗੇਤੀ ਲਾਉਂਦੇ, ਆਲੂ ਲਾਉਂਦੇ, ਉਹ 1509 ਨੂੰ ਪ੍ਰੈਫਰ ਕਰਦੇ। ਵੈਸੇ ਤਾਂ 26 ਵੀ ਹੈਗੀ ਸੀ, 26 ਆਪਾਂ ਮੂੰਗੀ ਵਾਲੇ ਚ ਲਾਉਣੀ ਆ, ਤਾਂ ਕਰਕੇ ਵੀ ਸਾਰੀ 26 ਨਾ ਲਾਵਾਂਗੇ ਤਾਂ 1509 ਲੈ ਕੇ ਆਂਦੀ। ਪਹਿਲਾਂ ਆਪਾਂ ਕਿਹੜਾ ਪਾਣੀ ਪਾ ਕੇ ਇਹਦੇ ਵਿੱਚ ਕਾਰਬਨ ਤੇ ਮੋਨੋਕਜੇਪ, ਜਿਹਨੂੰ ਆਪਾਂ 6312 ਕਹਿ ਦਿੰਦੇ ਹਾਂ, 6312 ਨਾਲ ਬੀਜ ਸੋਧਾਂਗੇ ਆਪਾਂ, ਕਿਉਂਕਿ ਇਹਨੂੰ ਝੰਡਾ ਪੱਤਾ ਤੇ ਹੋਰ ਫੰਗੀਸਾਈਡ ਰੋਗਾਂ ਤੋਂ ਰੋਕਥਾਮ ਵਾਸਤੇ ਬੀਜ ਸੋਧਾਂਗੇ। ਜਿਹੜੀ PB 1509 ਹੈ, ਇਹ ਸ਼ਕਤੀਵਰਧਕ ਕੰਪਨੀ ਦਾ ਬੀਜ ਹੈ। ਆਹ ਦੇਖੋ, ਜ਼ੂਮ ਕਰਕੇ ਦਿਖਾ ਦਿਓ, ਸ਼ਕਤੀਵਰਧਕ ਬ੍ਰਾਂਡ, ਸਪੈਸ਼ਲ ਮੋਹਰ ਲੱਗੀ ਹੋਈ ਇਹਦੀ। ਤੇ ਇਹ ਆਪਾਂ ਨੂੰ ਦਿੱਤਾ ਭਾਈ ਸਾਹਿਬ 4 ਕਿਲੋ ਦੀ ਪੈਕਿੰਗ ਆ, ਜਿਹਦਾ ਰੇਟ ਹੈਗਾ 1100, 288 ਰੁਪਏ ਕਿਲੋ ਰੇਟ ਲਿਖਿਆ ਹੋਇਆ ਇਹਨਾਂ ਨੇ, 1152 ਦਾ ਪੈਕਟ, ਪਰ ਇਹ ਆਪਾਂ ਨੂੰ ਦਿੱਤਾ 222 ਰੁਪਏ ਕਿਲੋ, 2670 ਦਾ 12 ਕਿਲੋ ਬੀਜ। ਤੇ ਆਪਾਂ 2 ਕਿੱਲਿਆਂ ਦੀ ਬਿਜਾਈ ਕਰਨਾ ਤੇ ਪਰ ਪਨੀਰੀ ਤਾਂ ਵੱਧਦੀ, ਕਈ ਵਾਰੀ ਮਾੜੀ ਮੋਟੀ ਖਰਾਬ ਖਰੂਬ ਹੋ ਜਾਂਦਾ, ਵੱਢ ਹੀ ਸਕਦੇ ਹਾਂ। 4-4 ਕਿਲੋ ਦੀਆਂ ਥੈਲੀਆਂ ਨੇ, ਆਹ ਦੇਖੋ। ਤੇ ਬਹੁਤ ਹੀ ਮਿਹਨਤ ਕਰਕੇ ਕਿਆਰੀ ਆਪਾਂ ਬਣਾਈ ਪਈ ਹੈ। ਤੇ ਪਹਿਲਾਂ 17 18 ਲਾਉਣ ਦਾ ਇਰਾਦਾ ਸੀ, ਫਿਰ ਕਹਿੰਦੇ ਵੀ ਆਲੂ ਲਾਵਾਂਗੇ, ਤੇ ਤਾਂ ਕਰਕੇ ਆਪਾਂ ਰਾਇ ਬਦਲ ਕੇ 1509 ਸ਼ਕਤੀਵਰਧਕ, 17 18 ਦਾ ਵੀ ਇਹੀ ਰੇਟ ਸੀਗਾ, ਸ਼ਕਤੀਵਰਧਕ ਕੰਪਨੀ ਦੀ 1509 ਲੈ ਕੇ ਆਂਦੇ, ਕਿਉਂਕਿ ਇਹ ਟਰਸਟਡ ਵੀ ਕੰਪਨੀ, ਸਾਰੇ ਕਹਿੰਦੇ ਵੀ ਇਹਦਾ ਬੀਜ ਵਧੀਆ ਹੁੰਦਾ ਤੇ ਮੰਨ ਲਓ ਸਹੀ ਇੱਕ ਤਰ੍ਹਾਂ ਦੀ ਭਰੋਸੇਮੰਦ ਕੰਪਨੀ ਹੈ। ਆਪਾਂ ਐਡ ਨਹੀਂ ਕਰਦੇ, ਪਰ ਇਹ ਕੰਪਨੀ ਵਧੀਆ ਹੈਗੀ, ਕਹਿੰਦੇ ਇਹਦਾ ਰੇਟ ਵੀ ਜ਼ਿਆਦਾ ਆ। ਤੇ KVK ਵਾਲੇ ਕੋਲ ਇਹ ਵੀ ਹੈ ਨਹੀਂ ਸੀਗਾ, 1847 ਪਿਆ ਉਹਨਾਂ ਕੋਲੇ, 1847 ਉਹਨਾਂ ਦਾ 80 ਰੁਪਈਆਂ ਦਾ ਰੇਟ ਹੀ, ਆਪਾਂ 1847 ਆਪਾਂ ਲਾਉਣਾ ਨਹੀਂ। ਤੇ ਇਹ ਵੀ ਉਹਨਾਂ ਕੋਲ ਹੈ ਨਹੀਂ, ਤਾਂ ਕਰਕੇ ਆਪਾਂ ਨੂੰ ਬਾਜ਼ਾਰ ਚੋਂ ਵੀ ਸਟੋਰ ਤੇ ਲੈ ਕੇ ਆਉਣਾ ਪਿਆ। ਹੁਣ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ ਰਾਤ ਨੂੰ 12-15 ਘੰਟੇ ਨੂੰ ਭਿਉਂ ਕੇ, ਕੱਲ੍ਹ ਨੂੰ ਆਪਾਂ ਇਹਨੂੰ ਕੱਢ ਕੇ ਸ਼ਾਮੇ ਸੁਕਾ ਲਾਂਗੇ। ਤੇ ਲਾਈਟ ਦਾ ਹਿਸਾਬ ਦੇਖ ਕੇ ਹੋ ਸਕਦਾ ਪਿਛਲੇ ਪਹਿਰ ਆਪਾਂ ਬੀਜਾਂਗੇ 2 ਵਜੇ ਤੋਂ ਬਾਅਦ, 4-5 ਵਜੇ, ਜਿਸ ਹਿਸਾਬ ਨਾਲ ਲਾਈਟ ਰਹਿੰਦੀ ਹੋਈ। ਇਹਨੂੰ ਸੁਬਾਹ ਕੱਢ ਕੇ ਪਾਣੀ ਸਾਰਾ ਕੱਢ ਕੇ ਇਹਦੇ ਚੋਂ ਸ਼ਾਮ ਇਹਨੂੰ ਸੁਕਾਉਣਾ। ਤੇ ਬਾਕੀ 1509 ਬਾਰੇ ਹੋਰ ਵੀ ਕਿਵੇਂ ਆ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਆਪਾਂ ਇਹਦੇ ਕੀ ਕੁਛ ਥੱਲੇ ਪਾਵਾਂਗੇ ਪੌਦ ਬੀਜਣ ਲੱਗੇ, ਉਹਦੀ ਸਾਰੀ ਜਾਣਕਾਰੀ ਆਪਾਂ ਵੀਡੀਓ ਡਿਟੇਲ ਦੇ ਵਿੱਚ ਬਣਾਵਾਂਗੇ। ਤੇ ਖੇਤੀਬਾੜੀ ਰਿਲੇਟਡ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਸਾਰਿਆਂ ਦਾ। ਹੁਣ ਇਹਨੂੰ ਆਪਾਂ ਬੀਜ ਦੇ ਵਿੱਚ ਸਾਰੇ ਡੰਡਾ ਮਾਰ ਕੇ ਦਵਾਈ ਇੱਕ ਤਰ੍ਹਾਂ ਨਾਲ ਰਲਾਤੀ। ਤੁਹਾਨੂੰ ਬੀਜ ਵੀ ਦਿਖਾਉਣੇ ਆਪਾਂ ਕਿਹੋ ਜਿਹਾ ਨਿਕਲਦਾ ਇਹ 'ਚ ਇੱਕ ਪੈਕਟ ਖੋਲ੍ਹ ਕੇ। ਵੀਡੀਓ ਲੰਮੀ ਹੋ ਜੂ, ਪਰ ਵੀਡੀਓ ਜਾਣਕਾਰੀ ਵਾਲੀ ਆ। ਇੱਕ ਪੈਕਟ ਆਪਾਂ ਵਿਚਾਰੇ ਇਹਦੇ 'ਚ ਪਾ ਲਾਂਗੇ ਟੱਬ ਦੇ ਵਿੱਚ, ਪਰ ਇੰਨਾ ਕੁ ਪਾਣੀ ਹੋਣਾ ਚਾਹੀਦਾ ਵੀ ਜਿਹੜਾ ਬੀਜ ਆ ਚੰਗੀ ਤਰ੍ਹਾਂ ਉਹ ਭਿੱਜ ਜਾਏ। ਹੁਣ ਇਹਨੂੰ ਆਪਾਂ ਹੱਥ ਵਗੈਰਾ ਲਾ ਸਕਦੇ ਹਾਂ, ਕੋਈ ਚੱਕਰ ਨਹੀਂ। ਆ ਦੇਖੋ, 17 18 ਨਾਲੋਂ ਥੋੜ੍ਹਾ ਜਿਹਾ ਚੌਲ ਇਹਦਾ ਜਿਹੜਾ ਘੱਟ ਲੰਮਾ ਹੁੰਦਾ। ਆ ਦੇਖੋ, ਬੀਜ ਦੀ ਕੁਆਲਿਟੀ ਬਹੁਤ ਵਧੀਆ, ਜਮਾਂ ਕੱਲਾ ਕੱਲਾ ਬੀਜ ਪਿਆ ਤੇ ਕੰਪਨੀਆਂ ਐਵੇਂ ਨਹੀਂ ਪੈਸੇ ਲੈਂਦੀਆਂ। ਦੇਖੋ, ਕਿਉਂਕਿ ਸ਼ੋਰਟ ਟਰਮ ਵੈਰਾਈਟੀਆਂ ਨੇ ਜਿਹੜੀਆਂ, ਜਾਂ ਤਿੰਨ ਫਸਲਾਂ ਲੈਣੀਆਂ ਆਪਾਂ, ਉਹਨਾਂ 'ਚ ਪ੍ਰੋਫਿਟ ਤਾਂ ਵੱਧ ਹੀ ਵੱਧ ਆ ਤੇ ਪਾਣੀ ਵਗੈਰਾ ਦੀ ਵੀ ਬਚਤ ਹੁੰਦੀ ਹੈ। ਤੇ ਦੂਜਾ ਆਲੂ ਲਾ ਕੇ ਆਪਾਂ ਮੱਕੀ ਵੀ ਲਾ ਸਕਦੇ ਹਾਂ, ਕਾਮੀ ਮੱਕੀ ਵੀ ਲਾ ਸਕਦੇ ਹਾਂ, ਦੂਜੀ ਮੱਕੀ ਵੀ ਲਾ ਸਕਦੇ ਹਾਂ, ਜਾਂ ਕੋਈ ਹੋਰ ਭਿੰਡੀ ਵਗੈਰਾ ਸਬਜ਼ੀ ਵਗੈਰਾ ਲਾ ਸਕਦੇ ਹਾਂ। ਇਹ ਭਿੱਜ ਗਿਆ ਤੇ ਐਵੇਂ ਜਿੱਕਰੀ ਅਗਲਾ ਪੈਕਟ 1509 ਦਾ। ਵੈਸੇ ਤਾਂ ਆਪਾਂ ਨੂੰ 10 ਕਿਲੋ ਵੀ ਵਾਧੂ ਸੀ, ਪਰ ਪੈਕਿੰਗ 4 ਕਿਲੋ ਦੀ ਆਉਂਦੀ ਹੈ, ਤਾਂ ਕਰਕੇ ਵੀ ਬੀ ਵੱਧ ਦਾ ਕੋਈ ਵਿਗਾੜ ਨਹੀਂ। ਇੱਕ ਅੱਧੇ ਕਿੱਲੇ ਦੀ ਪੌਦ ਬਚ ਜੇ ਤਾਂ ਕਿਸੇ ਹੋਰ ਵੀ ਭਾਈ ਨੂੰ ਦਿੱਤੀ ਜਾਂਦੀ ਹੈ, ਪਰ ਜੇ ਪੌਦ ਘੱਟ ਜੇ ਤਾਂ ਮੁੜ ਕੇ ਪੌਦ ਫਿਰ ਕਈ ਵਾਰੀ ਆਪਾਂ ਨੂੰ ਇਹ ਵੈਰਾਈਟੀ ਪਿੰਡ 'ਚੋਂ ਨਹੀਂ ਹੁੰਦੀ ਕਿਸੇ ਕੋਲ। ਲੈ ਦੋਸਤੋ, ਆਪਾਂ ਤਿੰਨੇ ਪੈਕਟ ਪਾਤੇ ਤੇ ਆਹ ਦੇਖੋ ਬੀ ਬਹੁਤ ਸਾਫ ਆ ਤੇ ਸਾਰਾ ਘੁਲ ਗਿਆ। ਇਹਨੂੰ ਆਪਾਂ ਬਾਹਲਾ ਨਹੀਂ ਛੇੜਨਾ ਹੁੰਦਾ, ਬਸ ਪਾਣੀ ਦੇ ਵਿੱਚ ਹੀ ਡੁਬੋ ਦਿੰਦੇ ਹਾਂ। ਆਹ ਦੇਖੋ, ਬਸ ਵੈਸੇ ਤਾਂ ਇਹ ਕੰਪਨੀਆਂ ਦੇ ਵਿੱਚ ਹੁੰਦਾ ਨਹੀਂ, ਬਾਕੀ ਜਿਹੜਾ ਕੋਈ ਨਰਮ ਵੀ ਹੋਊਗਾ ਸਾਰਾ ਉੱਪਰ ਆ ਜਾਊਗਾ ਤੇ ਸੁਬਾਹ ਇਹਨੂੰ ਕੱਢ ਲਾਂਗੇ। ਧੰਨਵਾਦ ਸਾਰਿਆਂ ਦਾ। ਤੇ ਦੋਸਤੋ, ਆਪਾਂ ਕਰਤੀ ਪੌਦ ਦੀ ਤਿਆਰੀ। ਇਹਦੇ ਵਿੱਚ ਆਪਾਂ ਯੂਰੀਆ ਪਾਤੀ 5 ਕਿਲੋ, 10 ਕਿਲੋ ਸਲਫਰ, 5 ਕਿਲੋ ਜ਼ਿੰਕ ਤੇ 10 ਕਿਲੋ ਕੈਲਸ਼ੀਅਮ ਤੇ ਕੇਰਾਂ ਆਪਾਂ ਖੱਬਰ ਰੋਲ ਨਾਲ ਮਾਰਦੇ ਹਾਂ ਤੇ ਸੁਪਰ ਪਾਤੀ ਇਹਦੇ 'ਚ 10-12 ਕਿਲੋ ਸੁਪਰ ਪਾਤੀ। ਤਾਂ ਉਹ 'ਚ ਖੱਬਰ ਰੋਲ ਨਾਲ ਮਾਰ ਕੇ ਫਿਰ ਬੀਜ ਦਾ ਛਿੱਟਾ ਦੇਵਾਂਗੇ। ਉੱਤੋਂ ਦੀ ਸਵਾਹ ਲੈ ਕੇ ਆਂਦੀ ਹੈ ਪਰਾਲੀ ਦੀ, ਆਪਾਂ ਉੱਤੋਂ ਦੀ ਸਵਾਹ ਦਾ ਸਾਣਾ ਦੇ ਕੇ ਤੇ ਫਿਰ ਇਹ 'ਚ ਛੱਡਾਂਗੇ ਪਾਣੀ। 1509 ਰਾਤ ਆਪਾਂ ਭਿਉਂ ਕੇ ਰੱਖੀ ਸੀ, ਪੂਰੀ ਵੀਡੀਓ ਦੇਖ ਲਿਓ ਤੁਸੀਂ। ਤੇ ਆਹ ਤਰੀਕੇ ਨਾਲ ਆਪਾਂ ਪਨੀਰੀ ਬੀਜ ਰਹੇ ਹਾਂ। ਤੁਹਾਡਾ ਤਰੀਕਾ ਕੀ ਹੈ, ਤੁਸੀਂ ਥੱਲੇ ਕੀ ਕੁਛ ਪਾਉਣਾ, ਜਰੂਰ ਕਮੈਂਟ ਕਰਕੇ ਦੱਸਿਓ।